ਅੱਜ ਅਸੀਂ ਗੁਰਦਾਸਪੁਰ ਦੇ ਸ਼ਹਿਰ ਦੋਰੰਗਲਾ ਵਾਂ ਜੀ। ਸੋ ਦੋਰੰਗਲਾ ਜੀ ਹੀਰਾ ਮੋਤੀ ਗਾਰਮੈਂਟਸ ਤੇ ਅਸੀਂ ਪਹੁੰਚੇ ਹਾਂ। ਸੋ ਇੱਥੇ ਮੈਂ ਤੁਹਾਨੂੰ ਦੱਸ ਦਿੰਦਾ ਵੀ ਗੁਰਦਾਸਪੁਰ ਦੇ, ਦੇਖੋ ਗੁਰਦਾਸਪੁਰ ਵੀ ਤਾਂ ਸਸਤਾ ਕੱਪੜਾ ਮਿਲਦਾ ਹੀ ਆ ਜੀ, ਪਰ ਗੁਰਦਾਸਪੁਰ ਨਾਲੋਂ ਵੀ ਸਸਤਾ ਕੱਪੜਾ ਜਿਹੜਾ ਵਾ ਜੀ ਦੋਰੰਗਲੇ 'ਚ ਮਿਲ ਰਿਹਾ ਵਾ। ਸੋ ਇਹਦਾ ਕੀ ਕਾਰਨ ਵਾ, ਅੰਦਰ ਚੱਲਦੇ ਹਾਂ, ਗੱਲਬਾਤ ਵੀ ਕਰਦੇ ਹਾਂ। ਪਹਿਲਾਂ ਮੈਂ ਤੁਹਾਨੂੰ ਐਡਰੈਸ ਥੋੜ੍ਹਾ ਮੈਂਸ਼ਨ ਕਰ ਦਿੰਦਾ ਜੀ। ਦੋਰੰਗਲਾ ਜਿਹੜਾ ਬੱਸ ਸਟੈਂਡ ਆ ਜੀ, ਬੱਸ ਸਟੈਂਡ ਦੇ ਬਿਲਕੁਲ ਜਿਹੜਾ ਨਜ਼ਦੀਕ ਆ ਔਰ ਕੇਰਲਾ ਸਕੂਲ ਜਿਹੜਾ ਵਾ ਉਹਦੇ ਆਪੋਜੀਟ ਆ ਜੀ ਇਹ ਸ਼ਾਪ। ਸੋ ਸਭ ਤੋਂ ਸਸਤਾ ਕੱਪੜਾ ਇੱਥੇ ਮਿਲ ਰਿਹਾ ਔਰ ਕੱਪੜੇ ਦੀ ਕੁਆਲਿਟੀ ਵੀ ਜਿਹੜੀ ਹੈ ਜੀ ਹਾਈ ਕੁਆਲਿਟੀ ਆ। ਸੋ ਦੁਕਾਨਦਾਰ ਜਿਹੜੇ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ, ਕਿਉਂਕਿ ਇਸ ਸਮੇਂ ਇੱਥੇ ਜਿਹੜੀ ਧੂਮ ਪਈ ਦੀ ਹੈ ਜੀ, ਇਸ ਸਮੇਂ ਜਿਹੜਾ ਵਾ ਪੂਰਾ ਇਲਾਕਾ ਜਿਹੜਾ ਇੱਥੋਂ ਕੱਪੜਾ ਲੈ ਰਿਹਾ ਵਾ। ਔਰ ਇਹ ਕੋਈ ਇਹ ਨਹੀਂ ਵੀ ਨਵੀਂ ਦੁਕਾਨ ਹੈ ਜੀ, ਕਾਫੀ ਸਮੇਂ ਤੋਂ ਇਹ ਦੁਕਾਨ ਚੱਲਦੀ ਜਿਹੜੀ ਇੱਥੇ ਚਲਾ ਰਹੇ ਨੇ ਭਾਜੀ ਹੋਣੀ, ਔਰ ਕੁਆਲਿਟੀ ਨਾਲ ਕੋਈ ਸਮਝੌਤਾ ਨਹੀਂ ਕਰਦੇ, ਜਿਹੜੀ ਵੱਡੀ ਗੱਲ ਆ। ਸੋ ਭਾਜੀ ਹੋਣਾਂ ਨਾਲ ਗੱਲਬਾਤ ਵੀ ਕਰ ਲੈਣੇ ਆ। ਪਹਿਲਾਂ ਮੈਂ ਵੈਰਾਈਟੀ ਦਿਖਾਓ ਭਾਜੀ, ਘੁਮਾ ਕੇ ਦਿਖਾਓ ਕੈਮਰਾ ਜਰਾ। ਬੇਸ਼ੁਮਾਰ ਇਹਨਾਂ ਕੋਲ ਜਿਹੜੀ ਕੱਪੜੇ ਦੀ ਵੈਰਾਈਟੀ ਹੈ ਜੀ। ਸੋ ਵੱਡੀ ਗੱਲ ਇਹ ਹੈ ਵੀ ਇਹਨਾਂ ਕੋਲ ਲੇਡੀਜ਼, ਜੈਂਟਸ, ਬੱਚਿਆਂ ਦੇ ਤਕਰੀਬਨ ਹਰੇਕ ਵਰਗ ਦੇ ਜਿਹੜੇ ਜੀ ਕੱਪੜੇ ਇਹਨਾਂ ਕੋਲ ਮਿਲਦੇ ਨੇ। ਔਰ ਜਿਸ ਤਰ੍ਹਾਂ ਮੈਂ ਦੱਸ ਰਿਹਾ ਵੀ ਕੁਆਲਿਟੀ ਦਾ ਕੋਈ ਸਮਝੌਤਾ ਨਹੀਂ, ਹਾਈ ਕੁਆਲਿਟੀ ਆ ਦੇ ਰਹੇ ਨੇ। ਸੋ ਭਾਜੀ, ਟੀ-ਸ਼ਰਟ ਤੁਹਾਡੇ ਕੋਲ ਮੈਂ ਦੇਖ ਰਿਹਾ ਬਹੁਤ ਵਧੀਆ ਆਈ ਹੈ ਜੀ। ਟੀ-ਸ਼ਰਟ ਬਾਰੇ ਦੱਸੋ ਸਾਨੂੰ ਪਹਿਲਾਂ।
ਲੋ ਭਾਈ, ਟੀ-ਸ਼ਰਟ ਆਈ ਮੈਟੀ ਕੋਟਨ ਦੀ ਸਰ, 100 ਰੁਪਏ ਦੀ ਰੇਂਜ ਦੇ ਵਿੱਚ।
ਅੱਛਾ ਜੀ।
ਕਲਰ ਮਿਲ ਗਿਆ ਇਹ 'ਚ 12। ਚੈੱਕ ਕਰੋ ਡਿਜ਼ਾਈਨ ਭਾਜੀ, ਆਹ ਲਓ ਡਿਜ਼ਾਈਨ ਚੈੱਕ ਕਰੋ। ਅੱਛਾ, ਕਾਲਰ ਵਾਲੀ ਵੀ ਮਿਲ ਜਾਏਗੀ।
ਇਹ 100 ਰੁਪਏ 'ਚ ਭਾਜੀ?
ਹਾਂਜੀ, ਕੱਪੜਾ ਭਾਜੀ ਬਹੁਤ ਵਧੀਆ। ਇਹੋ ਮਾਰਕੀਟ 'ਚ ਵਿਕਦਾ 150, 200 ਰੁਪਏ ਦਾ। ਆਹੀ ਸੇਵਾ ਕਰਨੀ, ਓਨਲੀ ਸੇਵਾ। ਚੈੱਕ ਕਰੋ ਇੱਕ ਕਾਲਰ ਵਾਲੀ ਵੀ।
ਆ ਦੇਖੋ ਭਾਜੀ, ਤੁਸੀਂ ਯਕੀਨ ਮੰਨੋ, ਮੈਂ ਤੁਹਾਨੂੰ ਕਹਿ ਰਿਹਾ ਸੀ ਵੀ ਇੰਨਾ ਸਸਤਾ ਕੱਪੜਾ ਕਿਤੇ ਨਹੀਂ ਮਿਲਦਾ ਜੀ। ਇਹ 100 ਰੁਪਏ ਦੀ ਟੀ-ਸ਼ਰਟ ਹੈ ਜੀ। 100 ਰੁਪਏ ਦੀ ਟੀ-ਸ਼ਰਟ ਮੈਨੂੰ ਨਹੀਂ ਉਮੀਦ ਵੀ ਕਿਤੇ ਤੁਹਾਨੂੰ ਕਿਸੇ ਵੀ ਗੁਰਦਾਸਪੁਰ ਕੀ, ਪਠਾਨਕੋਟ ਕੀ, ਕਿਸੇ ਵੀ ਇਲਾਕੇ 'ਚ ਤੁਹਾਨੂੰ ਮਿਲ ਜੇ। ਸੋ ਇਹ ਸਿਰਫ ਤਾਂ ਸਿਰਫ ਤੁਹਾਨੂੰ ਦੋਰੰਗਲੇ 'ਚ ਹੀ ਮਿਲਣੀ ਹੈ ਜੀ।
ਹਲੋ ਜੀ, ਇਹ ਕਿਆ ਆਏਗਾ 100 ਰੁਪਏ ਦੀ ਰੇਂਜ।
ਇਹ ਵੀ 100 'ਚ?
ਹਾਂਜੀ, 100 ਰੁਪਏ ਦੀ। ਅਗਲੇ ਪਾਸੇ ਵੀ ਡਿਜ਼ਾਈਨ ਰਹੇਗਾ।
ਭਾਜੀ, ਕਮਾਲ ਹੀ ਕਰਤੀ ਤੁਸੀਂ ਤੇ ਫਿਰ।
ਸਾਈਜ਼ ਮਿਲੇਗਾ L, XL, double XL ਇਹਦੇ ਚ।
ਇੰਨਾ ਸਸਤਾ ਭਾਜੀ ਕਿਸ ਤਰ੍ਹਾਂ ਤੁਸੀਂ ਦੀ?
ਓਨਲੀ ਸੇਵਾ ਭਾਜੀ। ਹੋਲਸੇਲ ਵੀ ਨਾਲ ਕਰੀਦਾ, ਪਰਚੂਨ ਵੀ ਨਾਲ ਕਰੀਦਾ ਨਾਲ।
ਕਿੰਨੇ ਕੁ ਸਾਲ ਤੋਂ ਇਹ ਕਾਰੋਬਾਰ ਕਰ ਰਹੇ ਤੁਸੀਂ?
ਹੋ ਗਿਆ ਕੋਈ 10-12 ਸਾਲ ਤੋਂ।
10-12 ਸਾਲ।
ਜਿਹੜਾ ਆਪਣਾ ਵੈਲੀਬਲ ਰੈਡੀਮੇਡ ਦਾ ਕੰਮ ਕਰਦੇ।
ਰੈਡੀਮੇਡ ਦਾ ਕਰ ਰਹੇ ਹੋ।
ਹਾਂਜੀ।
ਅੱਛਾ, ਇਸ ਤੋਂ ਇਲਾਵਾ ਹੋਰ ਵੀ ਆਪਣੇ ਕੋਲ ਹੈ?
ਹਾਂਜੀ।
ਹਾਂਜੀ।
ਹੋਰ ਟੀ-ਸ਼ਰਟ ਬਹੁਤ ਹੈ ਜੀ। ਇਹ ਆਪਣੇ ਕੋਲ ਲੋਅਰ ਆ ਜਾਏਗਾ।
ਓਕੇ।
ਇਹ ਚੈੱਕ ਕਰੋ, 90 ਰੁਪਏ ਦਾ ਲੋਅਰ ਭਾਜੀ।
90 ਰੁਪਏ ਦਾ ਜੀ?
ਹਾਂਜੀ।
ਦੇਖੋ ਤੁਸੀਂ, ਇਹ ਲੋਅਰ ਜਿਹੜਾ ਵਾ, ਮੈਨੂੰ ਨਹੀਂ ਉਮੀਦ ਵੀ 90 ਰੁਪਏ 'ਚ ਤੁਹਾਨੂੰ ਕਿਤੇ ਵੀ ਮਿਲੇ ਗੁਰਦਾਸਪੁਰ ਵਿੱਚ। ਤੁਸੀਂ ਦੇਖੋ, 90 ਰੁਪਏ 'ਚ ਤੁਹਾਨੂੰ ਲੋਅਰ ਦੇ ਰਹੇ ਆ ਜੀ।
ਇਹ ਵੀ 90 ਰੁਪਏ।
ਇਹ ਵੀ 90 'ਚ?
ਹਾਂਜੀ।
ਵਾਹ ਜੀ ਵਾਹ। ਵਾਕਿਆ ਅਸੀਂ ਜੋ ਸੁਣਿਆ ਸੀ ਜੀ, ਇਸ ਦੁਕਾਨ ਤੇ ਆ ਕੇ ਪਾਇਆ ਵਾ ਜੀ। ਸੋ ਹੋਰ ਵੀ ਇਹਨਾਂ ਕੋਲ ਕੱਪੜਾ ਬੇਸ਼ੁਮਾਰ ਹੈ ਜੀ, ਹੋਰ ਵੀ ਦੇਖਦੇ ਹਾਂ।
ਹਲੋ ਭਾਜੀ, ਨਿੱਕਰ ਕਢਾਈਆਂ ਵਾਲੀ 100 ਰੁਪਏ ਦੇ ਵਿੱਚ।
ਅੱਛਾ, 100 ਰੁਪਏ ਦੀ ਨਿੱਕਰ।
ਹਾਂਜੀ, 5XL ਤੱਕ ਸਾਈਜ਼ ਮਿਲ ਜਾਏਗਾ।
ਭਾਜੀ, ਤੁਸੀਂ ਤੇ
L ਤੋਂ ਲੈ ਕੇ 5XL ਤੱਕ।
ਵਾਹ ਜੀ ਵਾਹ।
ਚੈੱਕ ਕਰੋ ਕਲਰ।
ਦੇਖੋ, 100 ਰੁਪਏ ਦੀ ਨਿੱਕਰ ਜੀ।
ਇਹ ਤੇ ਕੱਪੜੇ ਦੀ ਕੀਮਤ ਵੀ ਹੈ ਨਹੀਂ ਭਾਜੀ।
ਨਹੀਂ ਭਾਜੀ, ਸੇਵਾ, ਓਨਲੀ ਸੇਵਾ। ਨਾ ਕਮਾਈ ਕਰਨੀ ਆ, ਨਾ ਕਰਨ ਦੇਣੀ ਆ।
ਵਾਹ ਜੀ ਵਾਹ। ਦੇਖੋ, ਨਹੀਂ ਤੇ ਰੈਡੀਮੇਡ ਕੱਪੜਾ ਜਿਹੜਾ ਨਾ ਜੀ, ਇਹਦੇ ਵਿੱਚ ਬੜਾ ਓਹਲਾ ਵਾ, ਇਹ 'ਚ ਬਹੁਤ ਜ਼ਿਆਦਾ ਓਹਲਾ ਸੀ। ਔਰ ਤੁਸੀਂ ਦੇਖੋ ਵੀ ਪਹਿਲਾਂ ਜਿਹੜਾ ਆਮ ਲੋਕਾਂ ਨੂੰ ਠੱਗਿਆ ਵੀ ਜਾਂਦਾ ਸੀ, ਬੜੇ ਵੱਡੇ ਪੱਧਰ ਤੇ ਜਿਹੜੀ ਕਮਾਈ ਕੀਤੀ ਜਾਂਦੀ ਸੀ, ਪਰ ਕਿਤੇ ਨਾ ਕਿਤੇ ਜਿਹੜਾ ਵਾ ਜੀ ਦੁਰੰਗਲੇ ਦੇ ਇਸ ਪਰਿਵਾਰ ਨੇ ਜਿਹੜਾ ਵਾ ਜੀ ਇੱਕ ਉਪਰਾਲਾ ਕਰਤਾ ਵੱਡਾ, ਔਰ ਇਹਨਾਂ ਨੇ ਕਿਹਾ ਵੀ ਅਸੀਂ ਸੇਵਾ ਹੀ ਕਰਨੀ ਹੈ ਜੀ। ਸੋ ਸੇਵਾ ਵਾਕਈ ਕਰ ਰਹੇ ਆ, ਜੋ ਰੇਟ ਦੱਸ ਰਹੇ ਨਾ, ਇਹ ਵਾਕਈ ਸੇਵਾ ਹੀ ਆ। ਇਹ ਆਪਣਾ ਸ਼ਰਟ ਦੀ ਭਾਜੀ ਵੈਰਾਈਟੀ ਆਪਣੇ ਕੋਲ ਬਹੁਤ ਜ਼ਿਆਦਾ।
ਹਾਂਜੀ ਭਾਈ, ਸ਼ਰਟ ਆਪਣੇ ਕੋਲ ਆ ਗਈ 100 ਰੁਪਏ ਦੇ ਵਿੱਚ। ਭਾਵੇਂ ਲਾਈਨਿੰਗ ਲਓ, ਭਾਵੇਂ ਚੈੱਕ ਲਓ, ਭਾਵੇਂ ਪ੍ਰਿੰਟਡ ਲਓ। ਲਾਫਰ ਸ਼ਰਟ ਦਾ ਰੇਟ ਰਹੇਗਾ 100 ਰੁਪਿਆ। ਸਾਈਜ਼ ਮਿਲੇਗਾ M, L, XL।
ਅੱਛਾ ਜੀ।
ਹਾਂਜੀ।
ਸਾਈਜ਼ ਵੀ ਸਾਰੇ ਇਹਦੇ ਚ ਹੈਗੇ ਆ?
ਹਾਂਜੀ, M, L, XL size ਰਹੇਗਾ। ਰੇਟ ਰਹੇਗਾ 100 ਰੁਪਿਆ ਭਾਜੀ।
ਆਹ ਦਿਖਾਇਓ ਭਾਜੀ, ਨੀਚੇ ਵਾਲੀ ਦਿਖਾਇਓ ਤੇ।
ਆਹ ਲਓ ਜੀ।
ਕਲਰ ਬੜੇ ਪਿਆਰੇ ਆ ਜੀ। ਸੋ ਦੇਖੋ ਤੁਸੀਂ, ਇਹ ਵੀ ਸ਼ਰਟ, ਮੈਨੂੰ ਨਹੀਂ ਉਮੀਦ ਵੀ ਇਹ ਕੱਪੜੇ ਦੀ ਵੀ ਕੀਮਤ ਹੋਏਗੀ ਜਿਹੜੀ ਤੁਹਾਨੂੰ ਦੱਸ ਰਹੇ ਆ, 100 ਰੁਪਿਆ ਇਹ ਵੀ ਰੇਟ ਆ ਜੀ। ਸੋ ਜੋ ਸੁਣਿਆ ਸੀ ਉਹ ਇਸ ਦੁਕਾਨ ਤੇ ਅੱਗੇ ਪਾਇਆ ਵਾ ਜੀ। ਦੁਰੰਗਲੇ ਵਿੱਚ ਇੱਕ ਇੱਕ ਮਾਤਰ ਦੁਕਾਨ ਆ ਜਿਹੜੀ 100 ਰੁਪਏ ਵਿੱਚ ਸ਼ਰਟ ਦੇ ਰਹੀ ਹੈ ਜੀ। ਸੋ ਮੈਨੂੰ ਉਮੀਦ ਭਾਜੀ, ਗੱਲ ਕਰੀਏ ਰੁਮਾਲ ਵੀ ਲੈਣ ਚੱਲੀਏ ਤੇ 100 ਦੇ ਦੋ ਹੀ ਹੁੰਦੇ ਆ ਜੀ, ਹਨਾ? ਉਹ ਵੀ ਜੇ ਚੰਗੀ ਕੁਆਲਿਟੀ ਦਾ ਲੈਣਾ ਤਾਂ 100 ਦਾ ਮਿਲਦਾ ਵਾ, ਹਨਾ?
ਬਿਲਕੁਲ। ਇਹ ਸਰ ਮੁੜ ਕੇ ਆਪਣੇ ਕੋਲ ਆ ਜਾਏਗੀ ਪੇਪਰ ਕਾਟਨ ਦੀ ਸ਼ਰਟ।
ਅੱਛਾ ਜੀ।
250 ਰੁਪਏ ਦਾ ਸਿੰਗਲ ਪੀਸ, ਜਿਹੜਾ ਦੋ ਪੀਸ ਲਏਗਾ 450 ਰੁਪਏ ਦਾ।
ਭਾਜੀ, ਇਹ ਦਿਖਾਓ ਜਰਾ, ਲਾਗੇ ਆ ਕੇ ਦਿਖਾਓ ਕਲੋਜ਼ ਕਰਕੇ।
450 ਰੁਪਏ ਦੇ ਦੋ, ਸਿੰਗਲ ਪੀਸ 250 ਰੁਪਏ ਦਾ। ਕਲਰ ਚਾਰਟ ਤੁਹਾਨੂੰ ਚੈੱਕ ਕਰਾ ਲੈਂਦੇ ਆ।
ਸਾਰੇ ਕਲਰ
ਐਮ ਤੋਂ ਲੈ ਕੇ ਡਬਲ ਐਕਸਲ ਤੱਕ ਭਾਜੀ। ਕੋਈ ਐ ਨਹੀਂ ਵੀ ਐਕਸਲ ਤੱਕ, ਡਬਲ ਐਕਸਲ ਤੱਕ ਮਿਲਣਗੇ ਕਲਰ।
ਵਾਹ ਜੀ ਵਾਹ।
ਕਲਰ ਚਾਰਟ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰੇ ਕਲਰ ਆ, ਚੈੱਕ ਕਰ ਸਕਦੇ ਹੋ। ਆਹ ਲਓ, ਕਲਰ ਚਾਰਟ ਚੈੱਕ ਕਰੋ। ਰੇਟ 450 ਦੇ ਦੋ, ਸਿੰਗਲ ਪੀਸ 250 ਰੁਪਏ ਦਾ। ਐਮ, ਐਲ, ਐਕਸਲ ਸਾਈਜ਼ ਰਹੇਗਾ, ਡਬਲ ਐਕਸਲ ਵੀ।
ਤੁਸੀਂ ਦੇਖ ਲਓ, 250 ਰੁਪਏ 'ਚ ਇਹ ਸ਼ਰਟ। ਔਰ ਇਸ ਤੋਂ ਪਹਿਲਾਂ ਜਿਹੜੀ ਦਿਖਾਈ ਤੁਹਾਨੂੰ ਅਸੀਂ ਆਪਣਾ 100 ਰੁਪਏ ਦੇ ਵਿੱਚ ਜੀ।
ਹਾਂਜੀ।
ਸੋ ਇਸ ਤੋਂ ਇਲਾਵਾ ਭਾਜੀ?
ਹਾਂਜੀ ਭਾਜੀ, ਇੱਕ ਇਹ ਆ ਜਾਏਗੀ, ਚੈੱਕ ਕਰੋ ਭਾਜੀ।
ਇਹ ਵੀ ਸ਼ਰਟ ਭਾਜੀ?
ਹਾਂਜੀ, ਆ ਬਰਬਰੀ ਦੀ।
ਕਿਆ ਹੀ ਬਾਤ ਹੈ ਜੀ।
ਵਿਆਹ ਸ਼ਾਦੀਆਂ ਦੇ ਸੀਜ਼ਨ ਦੇ ਵਿੱਚ ਪਾਰਟੀ ਵੇਅਰ ਆਈਟਮ। ਆਹ ਲਓ, ਚੈੱਕ ਕਰੋ ਸ਼ਰਟ।
ਤੁਸੀਂ ਪੈਕਿੰਗ ਦੇਖੋ ਇਹਦੀ, ਪੈਕਿੰਗ ਦੇਖ ਕੇ ਮਨ ਖੁਸ਼ ਹੋ ਜਾਂਦਾ ਵਾ। ਤੇ ਰੇਟ ਭਾਜੀ ਇਹਦਾ?
ਇਹ 300 ਰੁਪਈਆ।
ਬੱਲੇ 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 ਬੱਲੇ, ਦੱਸੋ ਕਮਾਲ ਹੀ ਕਰਤੀ ਹੈ ਜੀ। ਆਹ 300 ਰੁਪਈਆ ਬਰਬਰੀ ਸ਼ਰਟ ਦਾ। ਤੁਸੀਂ ਆਹ ਦੇਖੋ, ਤੁਸੀਂ ਦਿਖਾਓ ਭਾਜੀ।
ਨਾਲ ਟੈਰੀ ਬੈਗ ਭਾਜੀ।
ਟੈਰੀ ਬੈਗ ਵੀ ਨਾਲ?
ਯੈਸ ਜੀ, ਇਹ ਚੈੱਕ ਕਰੋ ਟੈਰੀ ਬੈਗ ਵੀ।
ਦੇਖੋ ਟੈਰੀ ਬੈਗ ਨਾਲ। ਔਰ ਦੇਖੋ, ਇਹ ਮੈਨੂੰ ਉਮੀਦ ਨਹੀਂ ਵੀ ਪੈਕਿੰਗ ਦਾ ਵੀ ਮੁੱਲ ਹੋਏਗਾ ਜੀ। ਸੋ ਕੀ ਰੇਟ ਦੱਸਿਆ ਭਾਜੀ ਇਹਦਾ?
300 ਰੁਪਇਆ ਸਿੰਗਲ ਪੀਸ।
300 ਰੁਪਈਆ ਜੀ।
ਸਾਈਜ਼ ਮਿਲਣਗੇ ਇਹਦੇ 'ਚ ਐਮ ਤੋਂ ਲੈ ਕੇ ਡਬਲ ਐਕਸਲ ਤੱਕ ਭਾਜੀ, ਸੇਮ ਰੇਟ ਦੇ ਦਿਆਂਗੇ।
ਵਾਹ ਜੀ ਵਾਹ, ਬੜੀ ਵੱਡੀ ਗੱਲ ਹੈ ਜੀ। ਸੋ 300 ਰੁਪਏ ਦੇ ਵਿੱਚ ਜਿਹੜੀ ਸ਼ਰਟ ਦਿੱਤੀ ਜਾ ਰਹੀ, ਡੱਬੇ ਵਾਲੀ ਸ਼ਰਟ ਆ, ਔਰ ਸ਼ਰਟ ਦੀ ਕੁਆਲਿਟੀ ਵੀ ਜਿਹੜੀ ਹੈ ਜੀ, ਇੱਕ ਨੰਬਰ ਦੀ ਕੁਆਲਿਟੀ ਹੈ ਜੀ। ਸਲੱਬ 'ਚ ਪੈਂਟ ਭਾਜੀ?
ਹੈਵੀ ਸਲੱਬ ਚ ਪੈਂਟ ਮਿਲੇਗੀ ਜੀ 450 ਰੁਪਏ ਦੀ।
450 ਦੀ?
ਹਾਂਜੀ, ਹੈਵੀ ਸਲੱਬ, ਸਲੱਬ ਚੈੱਕ ਕਰਾ ਦਿਓ।
ਵਾਹ ਜੀ ਵਾਹ।
ਪੌਂਚਾ।
ਦਿਖਾਓ ਜਰਾ ਮੈਨੂੰ। ਸੋ ਦੇਖੋ ਤੁਸੀਂ, ਇਹ ਵਾਕਈ ਜੀ, ਪੈਂਟ ਦੀ ਕੁਆਲਿਟੀ।
28 ਤੋਂ 36 ਨੰਬਰ ਸਾਈਜ਼ ਦਿਆਂਗੇ।
ਇਹਦੇ ਵਿੱਚ?
ਹਾਂਜੀ, 28 ਤੋਂ 36। ਪਹੁੰਚਾ ਚੈੱਕ ਕਰਾਓ ਸਰ।
ਬੂਟ ਕੱਟ ਪਹੁੰਚਾ ਆ।
ਬੂਟ ਕੱਟ ਪਹੁੰਚਾ, ਜੇ ਕਿਸੇ ਨੇ ਸਟੇਟ ਲੈਣੀ ਆ, ਸਟੇਟ ਵੀ ਮਿਲੇਗੀ, ਬੂਟ ਕੱਟ ਚਾਹੀਦੀ, ਬੂਟ ਕੱਟ ਵੀ ਮਿਲੇਗੀ।
ਸਲੱਬ 'ਚ ਪੈਂਟ ਹੈ।
ਆ ਦਿਖਾਓ ਭਾਜੀ, ਇਹ ਇੱਥੇ ਰੱਖੋ ਭਾਜੀ, ਇੱਥੇ ਇੱਧਰ ਰਹਿਣ ਦਿਓ। ਹਾਂਜੀ, ਦੇਖੋ ਤੁਸੀਂ ਪੈਂਟ ਦੀ ਕੁਆਲਿਟੀ।
ਕਰੋ ਚੈੱਕ।
ਕੀ ਰੇਟ ਸੀ ਭਾਜੀ ਦਾ?
ਭਾਈ, ਇਹਦਾ ਰੇਟ 450 ਰੁਪਇਆ।
450।
450।
ਔਰ ਤੁਸੀਂ ਪੈਂਟ ਦੀ ਕੁਆਲਿਟੀ ਦੇਖੋ ਭਾਜੀ, ਵਾਕਈ ਜੋ ਅਸੀਂ ਸੁਣਿਆ ਸੀ ਨਾ, ਸੁਣ ਕੇ ਅਸੀਂ ਵੀ ਇੱਥੇ ਪਹੁੰਚੇ ਹਾਂ ਜੀ, ਪਰ ਵਾਕਈ ਉਹੀ ਇੱਥੇ ਚੀਜ਼ ਪਾਈ ਹੈ ਜੀ।
ਪ੍ਰੀਮੀਅਮ ਪੈਂਟ ਹੈ।
450 ਦੀ ਪੈਂਟ ਮੈਨੂੰ ਨਹੀਂ ਉਮੀਦ ਕਿਤੇ ਪੈਂਟ ਮਿਲਦੀ ਹੋਏਗੀ ਜੀ, ਕਿਤੇ ਵੀ ਨਹੀਂ ਮਿਲਦੀ ਹੋਣੀ ਪੈਂਟ ਜੋ ਇਹਨਾਂ ਨੇ ਦੋਰੰਗਲੇ ਵਾਲਿਆਂ ਨੇ ਰੇਟ ਦਿੱਤਾ ਜੀ। ਦੋਰੰਗਲੇ ਵਾਲਿਆਂ ਨੇ ਵੈਸੇ ਭਾਜੀ ਧੂਮ ਹੀ ਮਚਾਤੀ ਹੈ, ਮੈਂ ਦੇਖਣ ਦਿਆਂ ਵਾਂ।
ਓਨਲੀ ਸੇਵਾ ਭਾਜੀ, ਸੇਵਾ ਕਰਨੀ ਆ।
ਹਾਂ।
ਸੇਵਾ। ਆ ਲੋ ਪਜਾਮਾ 375 ਰੁਪਏ ਦਾ ਭਾਜੀ।
ਵਾਹ ਜੀ ਵਾਹ।
ਕੋਈ 550 ਵੇਚਦਾ, ਕੋਈ 600 ਵੇਚਦਾ।
ਕੋਈ 550, 600 ਦਾ ਵੇਚਦੇ ਆ।
ਸਾਡੇ ਕੋਲ ਮਿਲੇਗਾ 375 ਰੁਪਏ ਦਾ।
ਕਿਆ ਹੀ ਬਾਤ ਹੈ!
ਚੈੱਕ ਕਰੋ।
ਮਾਰਕੀਟ ਰੇਟ ਕੀ ਦੱਸਿਆ ਭਾਜੀ?
ਮਾਰਕੀਟ ਕੋਈ 550 ਵੇਚ ਰਿਹਾ, ਕੋਈ 600 ਵੇਚ ਰਿਹਾ ਕੋਈ।
ਦੇਖੋ ਭਾਜੀ, 600 ਰੁਪਏ ਦਾ ਮਾਰਕੀਟ 'ਚ ਵਿਕ ਰਿਹਾ ਵਾ ਔਰ ਤੁਸੀਂ ਭਾਜੀ ਕਿੰਨਾ ਦੇ ਰਹੇ ਹੋ?
375 ਰੁਪਏ ਦਾ ਓਨਲੀ ਜੀ।
375 ਰੁਪਏ ਦਾ।
375 ਰੁਪਏ ਦਾ ਜੀ।
ਡਬਲ ਐਕਸਲ ਤੱਕ ਸਾਈਜ਼ ਦਿਆਂਗੇ ਭਾਜੀ ਇਹ 'ਚ।
ਇਹਦੇ ਵਿੱਚ ਵੀ?
ਹਾਂਜੀ।
ਸਾਈਜ਼ ਸਾਰੇ ਮਿਲਣਗੇ ਤੁਹਾਨੂੰ ਜੀ। ਦੇਖੋ ਤੁਸੀਂ, ਇਹ ਵੱਡੀ ਗੱਲ ਜਿਹੜੀ ਆ। ਸੋ ਇਹ ਬੇਸ਼ੁਮਾਰ ਕੁਆਲਿਟੀ ਇਹਨਾਂ ਕੋਲ ਜੀ, ਬੇਸ਼ੁਮਾਰ ਵੈਰਾਈਟੀ ਇਹਨਾਂ ਕੋਲ ਆ। ਸੋ ਇਹ ਦੋਰੰਗਲੇ ਵਾਲਿਆਂ ਦੀ ਦੁਕਾਨ ਹੈ ਜੀ। ਮੈਂ ਇਸ ਤਰ੍ਹਾਂ ਦੱਸ ਰਿਹਾ ਤੁਹਾਨੂੰ ਵੀ ਦੋਰੰਗਲੇ ਦੇ ਬੱਸ ਸਟੈਂਡ ਦੇ ਬਿਲਕੁਲ ਨਜ਼ਦੀਕ, ਜਿਹੜਾ ਨਵਾਂ ਬੱਸ ਸਟੈਂਡ ਹੈ ਜੀ, ਉਹਦੇ ਨਜ਼ਦੀਕ ਇਹ ਸ਼ੋਪ ਆ ਔਰ ਕੇਰਲਾ ਸਕੂਲ ਦੇ ਬਿਲਕੁਲ ਸਾਹਮਣੇ।
ਆ ਲਓ ਟੀ-ਸ਼ਰਟ ਭਾਜੀ।
ਸੋ ਟੀ-ਸ਼ਰਟ ਦੀ ਤੁਹਾਨੂੰ ਵੈਰਾਈਟੀ ਦਿਖਾਉਂਦੇ ਆ। ਟੀ-ਸ਼ਰਟ ਵੀ ਇੱਕ ਤੋਂ ਇੱਕ, ਮਤਲਬ ਵੀ ਆਤੀ ਕਰਾਈ ਦੀ ਇਹਨਾਂ ਨੇ ਜੀ।
ਟੀ-ਸ਼ਰਟ ਭਾਜੀ ਆਪਣੇ ਕੋਲ ਆਈ ਆ ਕੋਟਨ ਦੇ ਵਿੱਚ। 240 GSM ਦਾ ਮਾਲ, ਡਿਜ਼ਾਈਨ ਚੈੱਕ ਕਰਾਓ।
ਕਿਆ ਹੀ ਬਾਤ!
200 ਰੁਪਏ ਦਾ ਸਿੰਗਲ ਪੀਸ ਭਾਜੀ।
ਸਾਰਾ 200 ਰੁਪਏ ਹੀ।
ਹਾਂਜੀ।
ਭਾਜੀ ਦੇਖੋ ਤੁਸੀਂ, ਆ ਦੇਖੋ ਜਿਹੜਾ ਮਾਰਕੀਟ 'ਚ 450 500 ਦਾ ਪੀਸ ਆ ਜੀ, ਇਹ ਦੇ ਰਹੇ ਨੇ ਜੀ 200 ਰੁਪਏ ਦਾ।
ਮਾਰਕੀਟ 'ਚ 400, 450 ਦੀ ਵਿਕਣ ਦੀ ਆ।
ਆ ਦੇਖੋ, ਔਰ ਕੱਪੜਾ ਹੱਥ 'ਚ ਫੜ ਕੇ ਪਤਾ ਲੱਗਦਾ ਜੀ ਵਾਕਈ ਕੁਆਲਿਟੀ ਕੱਪੜੇ ਦੀ ਜੀ।
ਹੈਵੀ ਰੇਪ ਵਾਲਾ ਗਲਾ ਰਹੇਗਾ। ਡਿਜ਼ਾਈਨ ਚੈੱਕ ਕਰੋ।
ਕਿਆ ਹੀ ਬਾਤ ਆ ਭਾਜੀ। ਇਹ ਕਲਰ ਦੇਖੋ ਤੁਸੀਂ, ਕਲਰ ਕਿੰਨੇ ਪਿਆਰੇ ਆ ਭਾਜੀ, ਦਿਖਾਇਓ ਸਾਹਮਣੇ ਜਰਾ। ਹਾਂ ਦੇਖੋ, 200 ਰੁਪਏ ਦਾ ਪੀਸ ਹੈ ਇਹ, ਕਿੰਨਾ ਜੈਨੂਅਨ ਰੇਟ ਆ ਜੀ ਇਹ। ਆ ਦੇਖੋ, ਬਲੈਕ ਦੇ ਵਿੱਚ ਆ ਭਾਜੀ, ਬੈਕ ਸਾਈਡ ਦਿਖਾਇਓ। ਕਿਆ ਹੀ ਬਾਤ ਹੈ, ਦਿਖਾਇਓ ਮੈਂ। 200 ਰੁਪਏ ਦਾ ਵੀ ਪੀਸ ਆ ਜੀ। ਸੋ ਜਿਹੜਾ ਮਾਰਕੀਟ 'ਚ ਗੁਰਦਾਸਪੁਰ ਤੋਂ ਮੈਂ ਦੇਖਾਂ ਤੇ ਇਹ ਜਿਹੜਾ ਗੁਰਦਾਸਪੁਰ ਤੋਂ 500 600 ਤੋਂ ਘੱਟ ਪੀਸ ਨਹੀਂ ਹੈਗਾ ਜੀ। ਸੋ ਜਿਹੜਾ ਇਹ 200 ਹੀ ਦੇ ਰਹੇ ਨੇ ਔਰ ਪਿਓਰ ਕੋਟਨ ਆ। ਕਿਉਂ ਭਾਜੀ?
ਪਿਓਰ ਕੋਟਨ ਭਾਜੀ।
ਕੋਟਨ ਲੈਕਰਾ ਜੀ।
ਹਾਂਜੀ।
ਕੋਟਨ ਲੈਕਰਾ ਸਟੈਚੂਅਲ
ਕੋਟਨ ਲੈਕਰਾ ਭਾਜੀ, ਆਖੋ ਆ ਲੈਕਰਾ ਚੈੱਕ ਕਰੋ।
ਅੱਛਾ, ਵਾਕਈ ਜੀ ਵਾਕਈ, ਬਿਲਕੁਲ ਸਹੀ ਕਿਹਾ ਜੀ। ਔਰ ਦੇਖੋ ਸ਼ਾਈਨਿੰਗ ਕਿੰਨੀ ਕੱਪੜੇ ਦੀ ਹੈ ਜੀ ਭਾਜੀ, ਬਹੁਤ ਹੈਵੀ। ਮੈਂ ਤਾਂ ਕਮਾਲ ਹੀ ਹੋ ਗਿਆ ਜੀ, ਜੋ ਸੁਣਿਆ ਸੀ ਆਪਾਂ ਉਹੀ ਇੱਥੇ ਪਾ ਰਹੇ ਹਾਂ ਜੀ। ਵਾਕਈ ਜੀ ਵਾਕਈ,
ਡਿਜ਼ਾਈਨ।
ਇੱਕ ਤੋਂ ਇੱਕ ਜਿਹੜੇ ਇੱਥੇ ਡਿਜ਼ਾਈਨ ਤੁਹਾਨੂੰ ਮਿਲਣਗੇ ਜੀ, ਇੱਕ ਤੋਂ ਇੱਕ। ਔਰ ਬੇਸ਼ੁਮਾਰ ਇਹਨਾਂ ਕੋਲ ਟੀ-ਸ਼ਰਟ ਆ, ਵੈਰਾਈਟੀ ਇਹਨਾਂ ਕੋਲ ਇੰਨੀ ਕੁ ਆ ਕਿ ਵੀ ਤੁਸੀਂ ਭਰ ਕੇ ਆਓ ਔਰ ਰੱਜ ਕੇ ਜਾਓ ਇੱਥੋਂ ਜੀ, ਉਹ ਹਿਸਾਬ ਆ। ਮਤਲਬ ਵੀ ਬੇਸ਼ੁਮਾਰ ਕੱਪੜਾ ਇਹਨਾਂ ਕੋਲ ਆ ਔਰ ਕੁਆਲਿਟੀ ਪੱਖੋਂ ਵੀ ਜਿਹੜਾ ਤੁਹਾਨੂੰ ਦੱਸ ਰਿਹਾ ਮੈਂ ਵੀ ਇੱਕ ਨੰਬਰ ਕੁਆਲਿਟੀ ਆ ਜੀ, ਜਿਹੜੀ ਵੱਡੀ ਗੱਲ ਆ।
ਜਿਹੜਾ 2000 ਦੀ ਭਾਜੀ ਸ਼ੋਪਿੰਗ ਕਰੇਗਾ, ਉਹਨੂੰ ਇੱਕ ਗਿਫਟ ਫ੍ਰੀ।
ਕਿਆ ਹੀ ਬਾਤ ਹੈ। ਲਓ ਜੀ, ਇੱਕ ਆਫਰ ਹੋਰ ਲਾਤੀ ਇਹਨਾਂ ਨੇ ਵੀ 2000 ਦੀ ਜਿਹੜਾ ਸ਼ਾਪਿੰਗ ਕਰੇਗਾ, ਉਹਨੂੰ ਇੱਕ ਗਿਫਟ, ਉਹਨੂੰ ਗਿਫਟ ਫ੍ਰੀ ਦਿੱਤਾ ਜਾਏਗਾ ਜੀ।
ਉਹਨੂੰ ਇੱਕ ਗਿਫਟ ਫ੍ਰੀ ਭਾਜੀ ਦਿੱਤਾ ਜਾਏਗਾ।
ਲਓ ਜੀ, ਇਸ ਤੋਂ ਵੱਡਾ ਹੋਰ ਕੀ ਕਰ ਸਕਦਾ ਬੰਦਾ ਜੀ? ਸੋ ਭਾਜੀ, ਇਸ ਤੋਂ ਇਲਾਵਾ ਹੋਰ ਕੀ ਆਪਣੇ ਕੋਲ?
ਇੱਕ ਆ ਫਾਰਮਲ ਪੈਂਟ ਸ਼ਰਟ ਆ ਜੀ, 300 ਰੁਪਏ ਦਾ ਕੰਬੋ ਜੀ।
300 ਰੁਪਏ ਦਾ ਕੰਬੋ।
300 ਰੁਪਏ ਦਾ ਕੰਬੋ ਫਾਰਮਲ ਪੈਂਟ ਸ਼ਰਟ ਦਾ।
ਲਓ ਜੀ, ਇਹ ਫਾਰਮਲ ਪੈਂਟ ਸ਼ਰਟ ਦਾ 300 ਰੁਪਏ ਦਾ ਕੰਬੋ।
ਭਾਵੇਂ ਸ਼ਰਟ ਚੈੱਕ ਲਾ ਲਓ, ਭਾਵੇਂ ਪਲੇਨ ਲਾ ਲਓ, ਜਿਹੜਾ ਮਰਜ਼ੀ ਲਾ ਲਓ, 300 ਰੁਪਏ ਦਾ।
ਹਾਂ,
ਭਾਵੇਂ ਪ੍ਰਿੰਟਰ ਲਾ ਲਓ ਇਹਦੇ ਨਾਲ।
ਪ੍ਰਿੰਟ ਲਾ ਲਓ, ਚੈੱਕ ਲਾ ਲਓ, ਲਾਈਨਿੰਗ ਲਾ ਲਓ, 300 ਰੁਪਏ ਦਾ ਕੰਬੋ ਜੀ।
ਵਾਹ ਜੀ ਵਾਹ, 300 ਰੁਪਏ 'ਚ ਭਾਜੀ ਕੱਪੜੇ ਦਾ ਮੁੱਲ ਵੀ ਹੈ ਨਹੀਂ ਆ,
ਹਾਂਜੀ, ਕੱਪੜਾ ਵੇਖੋ ਜੀ, ਬਹੁਤ ਵਧੀਆ
ਕੱਪੜਾ ਚੈੱਕ ਕਰਾਓ
ਹਨਾ?
ਕੱਪੜਾ ਜੀ।
ਭਾਜੀ।
ਨਹੀਂ, ਮੈਂ ਗੱਲ ਕਰ ਰਿਹਾ ਇੱਕ ਵੀ ਕੱਪੜੇ ਦਾ ਮੁੱਲ ਵੀ ਹੈ ਨਹੀਂ ਯਾਰ, 300 ਰੁਪਏ ਰੇਟ ਹੈ ਔਰ ਇਹ ਕੱਪੜਾ ਵੀ ਬੜਾ ਹੈਵੀ ਆ, ਹਨਾ?
ਭਾਵੇਂ ਬੂਟ ਕੱਟ ਲਓ,
ਕੱਪੜਾ ਹੈਵੀ ਕੱਪੜਾ, ਪਾਰਟੀ ਵੇਅਰ ਕੱਪੜਾ, ਵਿਆਹ ਸ਼ਾਦੀ ਪਾਉਣ ਵਾਲਾ।
ਫਸਟ ਕਲਾਸ ਹੈ ਜੀ।
ਭਾਵੇਂ ਬੂਟ ਕੱਟ ਲਓ, ਭਾਵੇਂ ਸਟੇਟ ਲਓ ਇਹਦੇ ਵਿੱਚ।
ਦੇਖੋ ਜੀ, ਇਹ ਕੰਬੋ ਲਾਤਾ ਭਾਜੀ, ਕਿੰਨਾ ਦੱਸਿਆ ਜੀ?
300 ਰੁਪਏ।
300 ਰੁਪਈਆ ਓਨਲੀ।
300 ਰੁਪਏ ਦੇ ਵਿੱਚ ਜੀ, ਪੈਂਟ ਸ਼ਰਟ 300 ਰੁਪਏ ਦੇ ਵਿੱਚ।
ਕਲਰ
ਕਲਰ ਚਾਰਟ ਚੈੱਕ ਕਰ ਲਓ ਪੈਂਟ ਦੇ।
ਔਰ ਕਈ ਵਾਰੀ ਸਾਨੂੰ ਦੇਖਣ 'ਚ ਮਿਲਦਾ ਵੀ ਜਦੋਂ ਅਸੀਂ ਰੇਟ ਘੱਟ ਸੁਣ ਕੇ ਨਾ ਇੱਕ ਸੋਚਦੇ ਵੀ ਸ਼ਾਇਦ ਕੱਪੜਾ ਮਾੜਾ ਹੋਏਗਾ ਜੀ, ਪਰ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ ਜੀ।
ਸ਼ਰਟਾਂ ਕੋਈ ਵੀ ਲਾ ਸਕਦੇ ਜੀ।
ਕੱਪੜਾ ਵੀ ਜਿਹੜਾ ਇਹਨਾਂ ਕੋਲ ਹਾਈ ਕੁਆਲਿਟੀ ਹੈ ਜੀ।
ਇਹ ਵੇਖੋ, ਸ਼ਰਟ ਕੋਈ ਵੀ ਲਾ ਸਕਦੇ,
ਸ਼ਰਟ ਵੀ ਤੁਸੀਂ ਲਾਓ।
ਆਹ ਦੇਖੋ ਤੁਸੀਂ, ਇਹਨਾਂ ਵਿੱਚੋਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸ਼ਰਟ ਤੁਸੀਂ ਪੈਂਟ ਨਾਲ ਲਗਾ ਸਕਦੇ ਹੋ ਜੀ।
ਸ਼ਰਟ ਉਹਨਾਂ ਵਿੱਚੋਂ ਵੀ ਕੋਈ ਲਾ ਸਕਦੇ ਹੋ।
ਅੱਛਾ, ਪਿੱਛੇ ਵੀ ਢੇਰ ਪਿਆ, ਦਿਖਾਓ, ਘੁਮਾਓ ਕੈਮਰਾ ਭਾਜੀ। ਆਹ ਜਿੰਨੀ ਸ਼ਰਟ ਪਈ ਹੈ, ਤੁਸੀਂ ਕੋਈ ਵੀ ਸ਼ਰਟ ਲਗਾ ਸਕਦੇ ਹੋ। ਇੱਧਰ ਪੈਂਟ ਦੀ ਵੀ ਜਿਹੜੀ ਕੁਆਲਿਟੀ ਇਹਨਾਂ ਕੋਲ ਬੇਸ਼ੁਮਾਰ ਹੈ। ਜੀਨਸ ਦੇਖੋ, ਦਿਖਾਓ ਜੀਨ ਭਾਜੀ ਇੱਧਰ। ਆਹ ਜੀਨ ਦੇ ਵੀ ਢੇਰ ਲੱਗੇ ਦੇ ਆ ਜੀ। ਸੋ ਪਰਲੀ ਸਾਈਡ ਤੇ ਵੀ ਢੇਰ ਲੱਗੇ ਦੇ ਆ, ਉਰਲੀ ਸਾਈਡ ਤੇ ਵੀ ਢੇਰ ਲੱਗੇ ਦੇ ਆ ਜੀ। ਸੋ ਕੱਪੜਾ ਇਹਨਾਂ ਨੇ ਬੇਸ਼ੁਮਾਰ ਹੈ ਜੀ, ਭਰੇ ਪਏ ਇਹਨਾਂ ਕੋਲ ਗੋਦਾਮ ਭਰੇ ਪਏ ਦੇ ਕੱਪੜੇ ਦੇ। ਸੋ ਤੁਸੀਂ ਜ਼ਰੂਰ ਪਹੁੰਚੋ। ਇਹ ਦੇਖੋ ਜੀਨ
400 ਰੁਪਏ ਦਾ ਭਾਜੀ ਸੈੱਟ ਰਹੇਗਾ, ਨਾਲ ਪੈਂਟ ਨਾਲ ਸ਼ਰਟ।
400। ਅੱਛਾ, ਨਾਲ ਸ਼ਰਟ ਲੱਗੇਗੀ ਇਹਦੇ।
ਹਾਂਜੀ,
ਵਾਹ ਜੀ ਵਾਹ,
ਕੋਈ ਸ਼ਰਟ ਲਾ ਦੇ,
ਇਹ ਸ਼ਰਟ ਪਾ ਕੇ 400 ਰੁਪਏ ਦਾ
ਹੋਰ ਲਾ ਦੇ,
ਕਿਆ ਹੀ ਬਾਤ ਹੈ, ਕਿਆ ਹੀ ਬਾਤ ਹੈ ਜੀ,
ਚੈੱਕ ਕਰ ਲਓ।
ਸਾਰਾ ਸਾਰਾ ਲਾ ਦੇ।
400 ਰੁਪਏ ਦਾ ਕੰਬੋ ਸੈੱਟ ਰਹੇਗਾ, ਜਿਹੜੀ ਮਰਜ਼ੀ ਲਾ ਸਕਦੇ ਹੋ, ਸ਼ਰਟ ਚੈੱਕ ਕਰਾ ਸਕਦੇ ਹੋ।
ਵਾਹ ਜੀ ਵਾਹ। ਸ਼ਰਟ ਕੋਈ ਵੀ ਲਾ ਸਕਦੇ ਜੀ। ਸੋ ਸ਼ਰਟ ਜਿਹੜੀ ਤੁਹਾਨੂੰ ਦਿਖਾ ਰਿਹਾ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸ਼ਰਟ ਤੁਸੀਂ ਲਗਾ ਸਕਦੇ ਹੋ ਜੀ।
ਕਿਸੇ ਨੇ ਚੈੱਕ ਲਾਣੀ ਹੈ ਚੈੱਕ ਲਾਏ, ਪਲੇਨ, ਪ੍ਰਿੰਟਡ, ਕਿਸੇ ਵੀ ਕਿਸਮ ਦੀ ਸ਼ਰਟ ਲਾਣੀ ਆ ਲਾ ਸਕਦਾ ਹੈ।
ਹੂੰ ਹੂੰ ਜੀਨ 'ਚ ਭਾਜੀ ਇਹ ਸਾਰੀ ਜੀਨ, ਕੋਈ ਵੀ ਜੀਨ ਲੈ ਸਕਦਾ ਜੀ।
ਹਾਂਜੀ, ਜਿਹੜੀ ਮਰਜ਼ੀ ਲੈ ਸਕਦਾ ਜੀ।
ਕੀ ਦੱਸਿਆ ਇਹਦਾ ਰੇਟ ਤੁਸੀਂ?
400 ਰੁਪਈਆ ਕੋਂਬੋ ਸੈੱਟ ਰਹੇਗਾ।
ਕੋਂਬੋ ਸੈੱਟ ਰਹੇਗਾ ਜੀ।
ਹਾਂਜੀ, ਪੈਂਟ ਨਾਲ ਸ਼ਰਟ 28 ਨੰਬਰ ਤੋਂ ਲੈ ਕੇ 34 ਨੰਬਰ ਤੱਕ ਪੈਂਟ ਮਿਲੇਗੀ
ਅੱਛਾ, ਆਪਣੇ ਕੋਲ ਲੇਡੀਜ਼ ਦੀ ਵੀ ਆ ਗਈ ਵੈਰਾਈਟੀ ਹੈ?
ਜੀ। ਹਾਂਜੀ, ਲੇਡੀ ਵੀ ਮਿਲੇਗਾ ਜੀ ਆਪਣੇ।
ਲੇਡੀਜ਼ ਵੀ ਹੈ, ਬੱਚਿਆਂ ਦਾ ਵੀ ਆ ਗਿਆ ਜੀ।
ਹਾਂਜੀ, ਬੱਚੇ ਦਾ ਵੀ ਆ।
ਦੇਖੋ, ਹਰ ਤਰ੍ਹਾਂ ਦਾ ਇੱਥੋਂ ਕੱਪੜਾ ਮਿਲਦਾ ਵਾ ਜੀ, ਹਰ ਤਰ੍ਹਾਂ ਦਾ।
ਆ ਲਓ ਭਾਜੀ, ਬੱਚੇ ਦਾ ਪਾਰਟੀ ਵੇਅਰ ਕੁੜਤਾ ਪਜਾਮਾ ਚੈੱਕ ਕਰੋ।
ਇਹ ਦੇਖੋ ਬੱਚਿਆਂ ਦੇ ਵੀ ਪਾਰਟੀ ਵੇਅਰ ਕੁੜਤਾ ਪਜਾਮਾ ਬੱਚਿਆਂ ਦਾ ਜੀ। ਸੋ ਕਿਸੇ ਵੀ ਤਰ੍ਹਾਂ ਦਾ ਤੁਸੀਂ ਕੱਪੜਾ ਲੈਣਾ ਤਾਂ ਜ਼ਰੂਰ ਵਿਜ਼ਿਟ ਕਰੋ ਇੱਥੇ ਜੀ। ਇਹ ਦੇਖੋ ਤੁਸੀਂ,
ਬੱਚੇ ਦਾ 20 ਨੰਬਰ ਤੋਂ ਲੈ ਕੇ 32 ਨੰਬਰ ਤੱਕ ਸਾਈਜ਼ ਮਿਲੇਗਾ।
ਇਹ ਵਾਈਟ ਪਜਾਮਾ ਨਾਲ, ਕਿਆ ਹੀ ਬਾਤ, ਵਾਕਈ ਹੱਥ
ਹਾਂਜੀ, ਨਾਲ ਪਜਾਮਾ ਵਾਈਟ, ਪਿਓਰ ਕੋਟਨ ਦਾ ਪਜਾਮਾ ਰਹੇਗਾ। ਇਹੋ ਮਾਰਕੀਟ 'ਚ ਵਿਕੇ ਕਰਦਾ 1200 1300 ਰੁਪਏ ਦਾ, ਸਾਡੇ ਕੋਲ ਚੁੱਕੋ 400 ਰੁਪਏ ਦਾ।
ਨਹੀਂ, ਕੱਪੜਾ ਹੱਥ 'ਚ ਫੜੇ ਪਤਾ ਲੱਗਦਾ ਭਾਜੀ, ਕੁਆਲਿਟੀ ਆ ਕੱਪੜੇ ਦੀ।
ਭਾਜੀ ਜੇ ਕੱਪੜਾ ਪਸੰਦ ਆਉਂਦਾ ਤਾਂ ਲਓ, ਨਹੀਂ ਆਉਂਦਾ ਕੋਈ ਗੱਲ ਨਹੀਂ।
ਬਿਲਕੁਲ ਬਿਲਕੁਲ, ਤੁਸੀਂ ਵਿਜ਼ਿਟ ਕਰੋ, ਤੁਸੀਂ ਇੱਥੇ ਪਹੁੰਚੋ ਜ਼ਰੂਰ, ਦੇਖੋ, ਪਸੰਦ ਕਰੋ। ਜੇਕਰ ਤੁਹਾਨੂੰ ਚੰਗਾ ਲੱਗੇ ਤਾਂ ਤੁਸੀਂ ਲਓ, ਜੇ ਨਹੀਂ ਚੰਗਾ ਲੱਗੇ ਤੁਸੀਂ ਨਾ ਲਓ, ਉਹ ਤੁਹਾਡੀ ਮਰਜ਼ੀ ਆਪਣੀ ਆ, ਪਰ ਵਿਜ਼ਿਟ ਜ਼ਰੂਰ ਕਰੋ, ਪਹੁੰਚੋ ਜ਼ਰੂਰ।
ਕਲਰ ਚੈੱਕ ਕਰੋ, ਬਹੁਤ ਪਿਆਰੇ ਪਿਆਰੇ ਕਲਰ ਆਏ ਨੇ, ਚੈੱਕ ਕਰ ਸਕਦੇ ਹੋ ਤੁਸੀਂ।
ਆਹ ਦੇਖੋ ਤੁਸੀਂ।
ਕਿਆ ਹੀ ਬਾਤ ਹੈ ਜੀ, ਕਿਆ ਹੀ ਬਾਤ। ਬਹੁਤ ਵਧੀਆ ਜੀ, ਬਹੁਤ ਵਧੀਆ।
ਆਪਣੇ ਕੋਲ ਲੇਡੀ ਵੀ ਆ। ਲੇਡੀ ਵੀ ਤੁਹਾਨੂੰ ਪਤਾ।
ਸੋ ਬੇਸ਼ੁਮਾਰ ਇਹਨਾਂ ਦੀ ਇਹ ਵੈਰਾਈਟੀ ਹੈ ਜੀ। ਇਹ ਜਿੰਨੇ ਵੀ ਹੈ ਨਾ, ਸਾਰੇ ਖਾਨੇ ਭਰੇ ਦੇ ਆ, ਗੋਦਾਮ ਵੀ ਇਹਨਾਂ ਦੇ ਭਰੇ ਦੇ ਆ। ਸੋ ਇਹ ਬੱਚਿਆਂ ਦੀ ਵੀ ਵੈਰਾਈਟੀ ਲੱਗੀ ਦੀ ਆ। ਸੋ ਤੁਸੀਂ ਦੇਖੋ, ਚਾਰੋਂ ਬੰਨੇ ਜਿਹੜਾ ਕੱਪੜਾ ਹੀ ਕੱਪੜਾ ਇਹਨਾਂ ਕੋਲ। ਸੋ ਦੋਰੰਗਲੇ ਵਾਲਿਆਂ ਨੇ ਜੀ, ਜਿਸ ਤਰ੍ਹਾਂ ਮੈਂ ਕਹਿ ਰਿਹਾ ਵੀ ਧੂਮ ਮਚਾਈ ਦੀ ਆ, ਵਾਕਈ ਦੋਰੰਗਲੇ ਵਾਲਿਆਂ ਨੇ ਧੂਮ ਮਚਾਈ ਦੀ ਆ। ਇਹ ਦੇਖੋ ਲੇਡੀਜ਼, ਵਾਹ ਜੀ ਵਾਹ, ਇਹ ਲੇਡੀ ਸੂਟ ਨੇ ਜੀ।
ਲੋ ਜੀ, ਲੇਡੀ ਸੂਟ ਚੈੱਕ ਕਰੋ, ਤਿੰਨ ਪੀਸ ਹੀ ਸੈੱਟ ਰਹੇਗਾ।
ਅੱਛਾ ਜੀ, ਆਹ ਦੇਖੋ ਤੁਸੀਂ, ਲੇਡੀ ਸੂਟ ਆ ਔਰ ਇਹ ਵੀ ਕੱਪੜੇ ਦੀ ਕੁਆਲਿਟੀ ਬਹੁਤ ਵਧੀਆ ਜੀ, ਬਹੁਤ ਵਧੀਆ ਕੁਆਲਿਟੀ ਆ।
ਨਾਲ ਦੁਪੱਟਾ ਭਾਜੀ।
ਦੁਪੱਟਾ ਵੀ ਨਾਲ ਹੈ ਜੀ। ਇਹ 'ਚ ਵੀ ਸਾਈਜ਼ ਭਾਜੀ ਪੂਰੇ ਮਿਲਣਗੇ?
ਹਾਂਜੀ।
ਵਾਹ ਜੀ ਵਾਹ।
ਹਲੋ, ਫੁੱਲ ਵੇਟ ਦਾ ਦੁਪੱਟਾ ਰਹੇਗਾ ਨਾਲ।
ਕਿਆ ਹੀ ਬਾਤ ਹੈ ਜੀ। ਉਹ ਭਾਜੀ ਦੂਸਰਾ ਦਿਖਾਓ, ਕਲਰ ਬੜੇ ਪਿਆਰੇ ਭਾਜੀ ਇਹਦੇ ਵਿੱਚ।
ਚੈੱਕ ਕਰੋ ਭਾਈ।
ਅੱਛਾ, ਨਾਲ ਦੁਪੱਟਾ।
ਇਹ ਲੇਡੀ ਸੂਟ ਨੇ ਜੀ।
ਭਾਜੀ, ਫਰਾਕ ਸੂਟ।
ਵਾਹ ਜੀ ਵਾਹ।
ਪੈਂਟ ਪਲਾਜ਼ੋ ਪਜਾਮਾ।
ਇਹ ਫਰਾਕ ਸੂਟ ਹੈ ਜੀ। ਆਹ ਦੇਖੋ ਤੁਸੀਂ, ਔਰ ਕੱਪੜਾ ਦੇਖੋ ਤੁਸੀਂ, ਕੱਪੜੇ ਦੀ ਕੁਆਲਿਟੀ ਬੜੀ ਹਾਈ ਹੈ, ਜਿਹੜੀ ਮੈਂ ਕਹਿ ਰਿਹਾ ਬਾਰ-ਬਾਰ ਗੱਲ। ਜੇ ਕੁਛ ਹੈਗਾ ਦਮ ਤਾਂ ਤਾਂ ਹੀ ਅਸੀਂ ਕਹਿੰਦੇ ਆ ਜੀ, ਅਦਰਵਾਈਜ਼ ਅਸੀਂ ਜ਼ਿਆਦਾਤਰ ਕਹਿੰਦੇ ਨਹੀਂ ਆ। ਜੇਕਰ ਕੋਈ ਚੰਗੀ ਚੀਜ਼ ਹੈ ਤਾਂ ਅਸੀਂ ਉਹਨੂੰ ਦਿਖਾਉਂਦੇ ਆ। ਸੋ ਇਹ ਚਾਰੋਂ ਬੰਨੇ ਤੁਸੀਂ, ਜਿਸ ਤਰ੍ਹਾਂ ਮੈਂ ਕਹਿ ਰਿਹਾ ਵੀ ਤੁਸੀਂ ਕਿਸੇ ਬੰਨੇ ਵੀ ਧਿਆਨ ਮਾਰੋ, ਤੁਹਾਨੂੰ ਜਿਹੜੇ ਜੀ ਕੱਪੜਿਆਂ ਦੇ ਭੰਡਾਰ ਮਿਲਣਗੇ। ਸੋ ਬੇਸ਼ੁਮਾਰ ਭੰਡਾਰ ਨੇ ਜੀ ਇਹਨਾਂ ਕੋਲ ਕੱਪੜਿਆਂ ਦੇ, ਚਾਰੋਂ ਬੰਨੇ ਇਹਨਾਂ ਕੋਲ ਵੈਰਾਈਟੀ ਹੈ ਜੀ। ਸੋ ਇਹ ਕਿਤੇ ਨਾ ਕਿਤੇ ਜੀ ਅਸੀਂ ਜੋ ਸੁਣਿਆ ਸੀ ਗੁਰਦਾਸਪੁਰ ਵਿੱਚ ਵੀ ਇਹਨਾਂ ਕੋਲ ਵੈਰਾਈਟੀ ਹੈ ਦੋਰੰਗਲੇ ਵਾਲਿਆਂ ਕੋਲ, ਉਹ ਵਾਕਈ ਦੋਰੰਗਲੇ ਦੀ ਦੁਕਾਨ ਤੇ ਆ ਕੇ ਪਤਾ ਲੱਗਾ ਵਾ। ਇਹ ਭਾਜੀ, ਇਹ ਲੇਡੀਜ਼?
ਹਾਂਜੀ, ਕੋਟ ਸੈੱਟ ਭਾਜੀ।
ਕੋਟ ਸੈੱਟ ਆ ਗਿਆ ਜੀ।
ਹਾਂਜੀ।
ਕਿਆ ਹੀ ਬਾਤ ਹੈ ਜੀ। ਇਹ ਕੋਟ ਸੈੱਟ ਆ ਗਿਆ ਜੀ। ਸੋ ਦੇਖੋ, ਕਿਆ ਹੀ ਬਾਤ ਹੈ। ਇਹ 'ਚ ਵੀ ਕਲਰ ਭਾਈ ਸਾਰੇ ਮਿਲਣਗੇ?
ਹਾਂਜੀ, ਕਲਰ ਮਿਲ ਜਾਣਗੇ।
ਸਾਰੇ ਹੀ ਕਲਰ ਤੁਹਾਨੂੰ ਇਹ 'ਚ ਮਿਲਣਗੇ। ਚੁਆਇਸ ਤੁਹਾਡੀ ਹੋਏਗੀ, ਤੁਸੀਂ ਵਿਜ਼ਿਟ ਜ਼ਰੂਰ ਕਰੋ ਜੀ।
ਪਿਓਰ ਕਾਟਨ ਦਾ ਰਹੇਗਾ ਭਾਜੀ।
ਪਿਓਰ ਕਾਟਨ ਦਾ।
ਹਾਂਜੀ।
ਕਿਆ ਹੀ ਬਾਤ ਹੈ।
ਇੱਕ ਹੈ ਬੱਚੇ ਦਾ ਹੋਇਆ ਕਿਡਸ ਕਲੈਕਸ਼ਨ, ਚੈੱਕ ਕਰੋ।
ਵਾਹ ਜੀ ਵਾਹ। ਇਹ ਦੇਖੋ, ਬੱਚਿਆਂ ਲਈ ਇਸ ਤਰ੍ਹਾਂ ਦੱਸ ਰਿਹਾ ਤੁਹਾਨੂੰ, ਬੱਚਿਆਂ ਲਈ ਵੀ ਜਿਹੜੀ ਵੈਰਾਈਟੀ ਇਹਨਾਂ ਕੋਲ ਬੇਸ਼ੁਮਾਰ ਹੈ ਜੀ। ਇਹ ਪੈਂਟ ਦੇਖੋ ਨਾਲ।
300 ਰੁਪਏ ਦਾ ਭਾਜੀ ਸੂਟ।
ਸਾਰਾ ਹੀ ਵੇਖੋ ਤੁਸੀਂ, ਇਹ ਪੂਰਾ ਸੂਟ ਜਿਹੜਾ ਜੀ ਬੱਚਿਆਂ ਲਈ ਜਿਹੜਾ ਵਾ 300 ਰੁਪਏ ਦਾ। ਇਹ ਬੜੀ ਵੱਡੀ ਗੱਲ ਆ ਵੀ ਜੈਨੂਅਨ ਰੇਟ ਆ ਔਰ ਇਹ ਘੱਟੋ ਘੱਟ ਵੀ ਮੇਰੇ ਹਿਸਾਬ ਨਾਲ ਜੇ ਤੁਸੀਂ ਮਾਰਕੀਟ ਤੋਂ ਲੈਣਾ ਹੋਵੇ ਨਾ, ਤਾਂ ਇਹ ਤੁਹਾਨੂੰ 1000 1200 ਥੱਲੇ ਨਹੀਂ ਮਿਲਣਾ ਜੀ। ਜਿਹੜਾ ਇਹ ਦੇਖੋ ਤੁਸੀਂ, ਕਿੰਨੇ ਦਾ ਵੀ? 300 ਰੁਪਏ?
300।
ਇਹ 300 ਰੁਪਏ ਦਾ ਦੇ ਰਿਹਾ ਜੀ। ਔਰ ਕੱਪੜਾ ਤੁਸੀਂ ਹੱਥ 'ਚ ਫੜੋਗੇ ਆ ਕੇ, ਜਦੋਂ ਤੁਸੀਂ ਪਹੁੰਚੋਗੇ ਨਾ, ਫਿਰ ਤੁਸੀਂ ਦੇਖਿਓ ਆ ਕੇ ਵੀ ਕੱਪੜੇ ਦੀ ਕੁਆਲਿਟੀ ਕਿੰਨੀ ਵਧੀਆ ਵਾ ਜੀ। ਇਹ ਵੀ ਭਾਜੀ, ਅੱਛਾ ਸੇਮ, ਇਹ 'ਚ ਵੀ ਸਾਈਜ਼ ਸਾਰੇ ਮਿਲਣਗੇ?
ਹਾਂਜੀ, ਸਾਈਜ਼ ਇਹ 'ਚ ਮਿਲਣਗੇ, 20 ਤੋਂ ਲੈ ਕੇ 32 ਨੰਬਰ ਤੱਕ ਸਾਈਜ਼ ਮਿਲਣਗੇ।
ਸੋ ਇਹ ਦੇਖੋ, ਇਹ ਦੋਰੰਗਲੇ ਵਾਲੇ ਨੇ ਧੂਮ ਮਚਾਈ ਦੀ ਹੈ ਜੀ। ਔਰ ਪ੍ਰੀਮੀਅਮ ਆਰਟੀਕਲ ਵੀ ਹੈ।
ਪ੍ਰੀਮੀਅਮ ਆਰਟੀਕਲ ਵੀ ਮਿਲ ਜਾਣਗੇ ਜੀ।
ਹਾਂ ਹਾਂ, ਇਹ ਦੇਖੋ ਤੁਸੀਂ।
ਸਾਰੇ ਪ੍ਰੀਮੀਅਮ ਆਰਟੀਕਲ ਮਿਲ ਜਾਣਗੇ, ਪ੍ਰੀਮੀਅਮ ਆਰਟੀਕਲ।
ਇਹ ਪ੍ਰੀਮੀਅਮ ਆਰਟੀਕਲ ਵੀ ਹੈਗੇ ਇਹਨਾਂ ਕੋਲ ਜੀ। ਇਹ ਪਜਾਮਾ ਦੇਖੋ ਤੁਸੀਂ।
ਟੀ-ਸ਼ਰਟ ਹੈ, ਪ੍ਰੀਮੀਅਮ ਟੀ-ਸ਼ਰਟ ਮਿਲ ਜਾਏਗੀ।
ਦੇਖੋ ਤੁਸੀਂ, ਇਹ ਦਿਖਾਓ ਭਾਜੀ।
ਕਿਸੇ ਨੇ ਜੋਗਰ ਬਣਾਉਣਾ, ਜੋਗਰ ਵੀ ਬਣ ਜਾਏਗਾ।
ਹਾਂਜੀ।
ਸਟੇਟ ਦੇ ਵਿੱਚ ਰਹੇਗਾ। ਇਹਨੇ ਜੋਗਰ ਬਣਾਉਣਾ ਭਾਜੀ।
ਜੋਗਰ ਵੀ ਬਣ ਜਾਏਗਾ?
ਹਾਂਜੀ।
Okay okay.
ਆਹ ਵੇਖੋ।
ਦਿਖਾਇਓ ਖੋਲ ਕੇ ਭਾਜੀ। ਵਾਹ ਜੀ ਵਾਹ, ਵਾਕਈ।
ਪ੍ਰੀਮੀਅਰ ਟੀ-ਸ਼ਰਟ ਵੀ ਆ ਗਈ ਹੈ, ਚੈੱਕ ਕਰ।
ਕਿਆ ਹੀ ਬਾਤ ਹੈ।
ਕਲਰ ਮਿਲ ਜਾਣਗੇ, ਕਲਰ ਚਾਰ ਦੀ।
ਇਹ 'ਚ ਵੀ ਆ ਢੇਰ ਲੱਗਦਾ ਪੂਰਾ ਇਹਨਾਂ ਕੋਲ ਜੀ, ਬੇਸ਼ੁਮਾਰ ਕਲਰ ਨੇ ਇਹਨਾਂ ਕੋਲ, ਬੇਸ਼ੁਮਾਰ ਹੀ। ਸੋ ਇਹ ਦੇਖੋ, ਮੈਂ ਇਸ ਤਰ੍ਹਾਂ ਦੱਸ ਰਿਹਾ ਤੁਹਾਨੂੰ ਵੀ ਵੈਰਾਈਟੀ ਦੀ ਕੋਈ ਕਮੀ ਕੋਈ ਨਹੀਂ ਹੈਗੀ ਇੱਥੇ ਜੀ, ਜਿੰਨੀ ਕਿ ਇਹਨਾਂ ਕੋਲ ਵੈਰਾਈਟੀ ਆ। ਆਹ ਲੇਡੀ ਸੂਟ ਆ, ਢੇਰ ਲੱਗੇ ਤੇ ਦੇਖੋ ਤੁਸੀਂ, ਇਹ ਕਲਰ ਦੇਖੋ ਤੁਸੀਂ ਇਹਨਾਂ ਦੇ। ਆਹ ਸਾਰੇ ਲੇਡੀ ਸੂਟ ਆ ਜੀ, ਆਹ ਸਾਰੇ ਦੇਖੋ ਤੁਸੀਂ, ਆਹ ਜਿੰਨੇ ਵੀ ਲੇਡੀ ਸੂਟ ਆ ਜੀ, ਇਹ ਵੀ ਢੇਰਾਂ ਦੇ ਢੇਰ ਲੱਗੇ ਦੇ ਆ ਔਰ ਜੈਨੂਅਨ ਰੇਟ ਨੇ। ਸੋ ਇਹ ਜਿਹੜੀ ਹੈ ਜੀ ਦੋਰੰਗਲੇ ਵਾਲਿਆਂ ਦੀ ਦੁਕਾਨ ਤੇ ਤੁਹਾਨੂੰ ਵੈਰਾਈਟੀਆਂ ਮਿਲਣਗੀਆਂ ਜੀ।
ਆਹ ਲਓ 3, 4, 5 XL।
ਭਾਰੇ ਭਾਰੇ ਭਰਾਵਾਂ ਵਾਸਤੇ।
ਵਾਹ ਜੀ ਵਾਹ।
ਵੱਡੇ ਵੱਡੇ ਭਾੜਾ ਇੱਥੇ 250 ਰੁਪਏ ਦੀਆਂ ਦੋ।
250 ਰੁਪਏ ਦੀਆਂ ਦੋ।
250 ਦੀ ਦੋ।
ਦੋ, ਪਿਓਰ ਕੋਟਨ ਦਾ ਮਾਲ ਰਹੇਗਾ।
ਕਿਆ ਹੀ ਬਾਤ ਹੈ ਜੀ। ਇਹ ਦੇਖੋ, ਜਦੋਂ ਗਰਮੀਆਂ ਦੇ ਵਿੱਚ ਜਿਹੜੇ ਹੁੰਦੇ ਨਾ ਸਰੀਰ ਦੇ ਭਾਰਾ ਇਨਸਾਨ ਹੁੰਦਾ, ਉਹਨੂੰ ਥੋੜ੍ਹੀ ਤੰਗੀ ਹੁੰਦੀ ਹੈ, ਕੱਪੜਾ ਮਿਲਦਾ ਨਹੀਂ ਸਾਈਜ਼ ਦਾ।
ਬਈ ਜੇਬ ਨਾਲ ਲੱਗੀ ਦੀ ਹੈ।
ਪਰ ਇਹ ਦੇਖੋ ਤੁਸੀਂ, ਜੇਬਾਂ ਵਾਲੇ ਆ ਜੀ। ਹਾਂ ਬਿਲਕੁਲ, ਪਾਕਟ ਵੀ ਨਾਲ ਹੈ ਇਹਦੇ। ਔਰ ਇਹ ਭਾਜੀ ਮੰਨ ਗਏ ਵਾ, ਵਾਕਈ ਜੋ ਤੁਸੀਂ ਅਸੀਂ ਸੁਣਿਆ ਸੀ ਉਹੀ ਇੱਥੇ ਆ ਕੇ ਪਾਇਆ ਵਾ ਜੀ।
ਭਾਈ ਤੁਹਾਨੂੰ ਕਿਹਾ ਸੇਵਾ ਕਰਨੀ ਆ, ਨਾ ਲੁੱਟਣਾ ਨਾ ਲੁੱਟਣ ਦੇਣਾ।
ਵਾਕਈ ਵਾਕਈ ਇਹ ਸੱਚਾਈ ਤੁਹਾਡੀ ਗੱਲ 'ਚ ਜੀ। ਸੋ ਜੋ ਜੋ ਸੁਣਿਆ ਸੀ ਸ਼ਾਪ ਵੱਲੋਂ ਸੀ, ਉਹੀ ਇੱਥੇ ਪਾਇਆ ਵਾ। ਹਰ ਤਰ੍ਹਾਂ ਦੀ ਇਹਨਾਂ ਕੋਲ ਵੈਰਾਈਟੀ ਹੈ ਜੀ ਔਰ ਜੈਨੂਅਨ ਰੇਟ ਨੇ, ਬਿਲਕੁਲ ਜਿਹੜੇ ਜੈਨੂਅਨ ਰੇਟ ਜਿਹੜੇ ਲਗਾ ਰਹੇ ਨੇ। ਔਰ ਕੱਪੜੇ ਦਾ ਮੁੱਲ ਵੀ ਹੈ ਨਹੀਂ ਹੈ ਜੀ ਜੇ ਗੱਲ ਕਰੀਏ। ਔਰ ਕਈ ਵਾਰੀ ਹੁੰਦਾ ਨਾ ਮਨ 'ਚ ਸ਼ੰਕਾ ਆ ਜਾਂਦੀ ਆ ਵੀ ਸ਼ਾਇਦ ਕਈ ਵਾਰੀ ਵੀ ਕੱਪੜਾ ਕੋਈ ਹਲਕਾ ਹੋਏਗਾ ਤਾਂ ਇਹ ਰੇਟ ਘੱਟ ਲਾ ਰਹੇ ਆ। ਤੁਸੀਂ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਤੁਸੀਂ ਦੁਕਾਨ 'ਤੇ ਆਇਓ, ਸ਼ਾਪ 'ਤੇ ਆਇਓ, ਤੁਹਾਨੂੰ ਪਤਾ ਲੱਗ ਜਾਏਗਾ ਵੀ ਕੱਪੜੇ ਦੀ ਕਿੰਨੀ ਹਾਈ ਕੁਆਲਿਟੀ ਹੈ ਜੀ, ਕਿਉਂਕਿ ਚੰਗੀ ਕੁਆਲਿਟੀ ਦੇ ਰਹੇ ਨੇ।
ਇਹ ਪ੍ਰੀਮੀਅਮ ਆਰਟੀਕਲ ਆ ਗਏ ਮਾੜੇ।
ਇਹ ਵੀ ਪ੍ਰੀਮੀਅਰ ਭਾਈ?
ਹਾਂਜੀ, premium article, teddy crush Lycra ਜੀ।
ਹਾਂਜੀ,
ਟੈਡੀ ਕ੍ਰਸ਼ ਲੈਕਰਾ ਸਟ੍ਰੈਚੇਬਲ ਪਜਾਮਾ।
ਓਕੇ।
ਪ੍ਰੀਮੀਅਮ ਆਰਟੀਕਲ ਹੋਏਗਾ।
ਹਾਂ,
ਬਹੁਤ ਵਧੀਆ ਆਰਟੀਕਲ ਆ।
ਵਾਹ ਜੀ ਵਾਹ।
ਇੱਕ ਉਹਦਾ
ਦੇਖੋ, ਇਹਦਾ ਅੱਜ ਕੱਲ੍ਹ ਟ੍ਰੈਂਡ ਵੀ ਬੜਾ ਚੱਲਦਾ ਪਿਆ ਵਾ। ਇਹ ਜਿਹੜਾ ਪੰਜਾਬ ਵਾਲਾ ਨਾ ਜੀ, ਇਹਦਾ ਬੜਾ ਟ੍ਰੈਂਡ ਚੱਲ ਰਿਹਾ ਅੱਜ ਕੱਲ੍ਹ।
ਇੱਕ 8 ਪੋਕਟ ਪਜਾਮਾ ਆ ਗਿਆ ਜੀ।
8 ਪਾਕਟ।
ਹਾਂਜੀ, ਅੱਠ ਜੇਬਾਂ ਵਾਲਾ ਆ ਗਿਆ ਜੀ ਪਜਾਮਾ।
ਵਾਹ ਜੀ ਵਾਹ, 8 ਜੇਬਾਂ ਵਾਲਾ।
8 ਪੋਕਟ ਪ੍ਰੀਮੀਅਮ ਆਰਟੀਕਲ ਆ ਗਿਆ ਵੀ।
ਕਿਆ ਹੀ ਬਾਤ ਹੈ ਜੀ। ਇਹ ਲਓ, 8 ਜੇਬਾਂ ਵਾਲਾ ਪਜਾਮਾ, ਕਿਆ ਹੀ ਬਾਤ ਹੈ। ਇਹ ਵੀ 8 ਜੇਬਾਂ ਵਾਲਾ ਜੀ?
ਹਾਂਜੀ ਹਾਂਜੀ, ਕਲਰ ਮਿਲ ਜਾਏਗਾ 5 ਤੋਂ 6 ਜੀ।
ਅੱਛਾ ਜੀ।
ਬਹੁਤ ਵਧੀਆ ਆਰਟੀਕਲ ਆ, ਬਹੁਤ ਸ਼ਾਨਦਾਰ ਚੀਜ਼ ਆ।
ਨਹੀਂ, ਕੱਪੜੇ ਦੀ ਕੁਆਲਿਟੀ ਹੱਥੋਂ ਪਤਾ ਲੱਗਦੀ ਜੀ, ਬਹੁਤ ਸ਼ਾਈਨਿੰਗ ਬੜੀ ਕੱਪੜੇ ਦੀ।
ਕੁਆਲਿਟੀ ਬਹੁਤ ਬਹੁਤ ਵਧੀਆ ਕੁਆਲਿਟੀ।
ਸੋ ਇਹ ਸਾਰੀ ਚੀਜ਼ਾਂ ਜਿਹੜੀਆਂ ਜੀ, ਇਹ ਦੋਰੰਗਲੇ ਦੀ ਸ਼ਾਪ 'ਤੇ ਅਸੀਂ ਆ ਗਏ ਭਾਜੀ।
ਇਹ ਸੂਟ ਆ।
ਆਪਣਾ ਐਡਰੈਸ ਵੀ ਇੱਕ ਵਾਰੀ ਮੈਂਸ਼ਨ ਕਰ ਦਿਓ।
ਐਡਰੈਸ ਹੀਰਾ ਮੋਤੀ ਗਾਰਮੈਂਟ ਦੋਰੰਗਲਾ, ਨਿਊ ਬੱਸ ਸਟੈਂਡ, ਦੋਰੰਗਲਾ।
ਨਿਊ ਬੱਸ ਸਟੈਂਡ ਦੇ ਨਾਲ ਹੀ ਹੈ।
ਹਾਂਜੀ, ਹਾਂਜੀ।
ਸੋ ਦੋਰੰਗਲੇ ਜਦੋਂ ਪਹੁੰਚੋਗੇ ਤਾਂ ਬੱਸ ਸਟੈਂਡ ਦੇ ਬਿਲਕੁਲ ਨਾਲ ਜਿਹੜਾ ਕੇਰਲਾ ਸਕੂਲ ਦੇ ਬਿਲਕੁਲ ਸਾਹਮਣੇ, ਕੇਰਲਾ ਸਕੂਲ ਦੇ ਬਿਲਕੁਲ ਸਾਹਮਣੇ ਆ ਔਰ ਬੱਸ ਸਟੈਂਡ ਬਿਲਕੁਲ ਨਜ਼ਦੀਕ ਆ। ਇੱਥੇ ਤੁਹਾਨੂੰ ਕੋਈ ਜ਼ਿਆਦਾ ਇਹ ਨਹੀਂ ਵੀ ਸਿਰ ਖਪਾਈ ਕਰਨ ਦੀ ਲੋੜ ਨਹੀਂ ਆ, ਆਰਾਮ ਨਾਲ ਦੁਕਾਨ ਜਿਹੜੀ ਮਿਲੇਗੀ, ਰੋਡ ਦੇ ਉੱਪਰ ਹੈ ਜੀ, ਮੇਨ ਰੋਡ ਦੇ ਉੱਪਰ ਦੁਕਾਨ ਆ। ਸੋ ਤੁਸੀਂ ਵਿਜ਼ਿਟ ਕਰੋ ਔਰ ਵਿਜ਼ਿਟ ਕਰਕੇ ਤੁਸੀਂ ਜ਼ਰੂਰ ਖਰੀਦਦਾਰੀ ਕਰੋਗੇ। ਮੈਨੂੰ ਇੰਨਾ ਗਰੰਟੀ ਹੈ ਮੇਰੀ ਵੀ ਤੁਸੀਂ ਜਦੋਂ ਦੁਕਾਨ ਤੇ ਪਹੁੰਚੋਗੇ ਨਾ, ਤਾਂ ਤੁਹਾਨੂੰ ਖਰੀਦਦਾਰੀ ਕਰਨੀ ਪੈਣੀ ਆ, ਕਿਉਂਕਿ ਇੰਨੇ ਕੁ ਜੈਨੂਅਨ ਰੇਟ ਨਾਲ ਲਗਾਤੇ ਆ ਜੀ। ਕਹਿ ਰਹੇ ਨੇ ਵੀ ਅਸੀਂ ਸੇਵਾ ਹੀ ਕਰਨੀ ਹੈ ਜੀ, ਔਰ ਸੇਵਾ ਕਰ ਵੀ ਰਹੇ ਆ ਵਾਕਈ, ਇਹ 'ਚ ਕੋਈ ਸ਼ੱਕ ਨਹੀਂ ਹੈਗਾ ਜੀ। ਸੋ ਵਿਜ਼ਿਟ ਕਰਿਓ, ਕਿਉਂਕਿ ਲੈਣਾ ਦੇਣਾ ਉਹ ਬਾਅਦ ਦੀ ਗੱਲ ਹੁੰਦੀ ਹੈ। ਦੁਕਾਨ ਤੇ ਆਇਓ, ਜੇਕਰ ਤੁਹਾਨੂੰ ਚੰਗਾ ਲੱਗੇ ਤਾਂ ਲਿਓ, ਜੇ ਨਹੀਂ ਚੰਗਾ ਲੱਗੇ ਤਾਂ ਤੁਸੀਂ ਨਾ ਲਿਓ। ਸੋ ਪਹੁੰਚੋ ਜ਼ਰੂਰ, ਵਿਜ਼ਿਟ ਜ਼ਰੂਰ ਕਰਿਓ ਜੀ। ਸੋ ਗੁਰਦਾਸਪੁਰ ਤੋਂ ਅਸੀਂ ਇੱਕ ਨੰਬਰ ਵੀ ਇਹਨਾਂ ਦਾ ਮੋਬਾਈਲ ਨੰਬਰ ਵੀ ਦੇਵਾਂਗੇ ਥੱਲੇ ਜੀ, ਮੋਬਾਈਲ ਨੰਬਰ ਤੇ ਵੀ ਤੁਸੀਂ ਸੰਪਰਕ ਕਰ ਸਕਦੇ ਹੋ ਜੀ। ਸੋ ਦੋਰੰਗਲੇ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।